ਦਿਨ ਦਿਹਾੜੇ HDFC bank ਦੇ ਵਿੱਚ ਇੱਕ ਵੱਡੀ ਲੁੱਟ ਹੋਈ ਹੈ। ਪੰਜ ਨਕਾਬਪੋਸ਼ ਲੁਟੇਰੇ ਬੈਂਕ ਦੇ ਵਿੱਚੋਂ 24 ਲੱਖ ਰੁਪਏ ਦੇ ਕਰੀਬ ਦੀ ਵੱਡੀ ਲੁੱਟ ਕਰਕੇ ਫਰਾਰ ਹੋ ਗਏ ਨੇ। ਇਸ ਵੇਲੇ ਦੀ ਇੱਕ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਅੰਮ੍ਰਿਤਸਰ ਤੋਂ, ਜਿੱਥੇ ਕਿ ਅੰਮ੍ਰਿਤਸਰ ਦੇ ਵਿੱਚ ਇੱਕ HDFC branch ਨੂੰ ਪੰਜ ਲੁਟੇਰਿਆਂ ਨਿਸ਼ਾਨਾ ਬਣਾਇਆ ਹੈ। ਦੱਸਿਆ ਜਾ ਰਿਹਾ ਲੁਟੇਰੇ ਹਥਿਆਰਾਂ ਦੇ ਨਾਲ ਲੈਸ ਆਏ ਸੀ, ਜਿਸ ਤੋਂ ਬਾਅਦ ਇਹਨਾਂ ਨੇ ਬੈਂਕ ਅਧਿਕਾਰੀਆਂ ਨੂੰ ਆਣ ਕੇ ਧਮਕਾਇਆ ਤੇ ਉਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਉਹਨਾਂ ਦੇ ਹਥਿਆਰਾਂ ਦੇ ਡਰਾ ਕੇ ਉਹਨਾਂ ਤੋਂ 24 ਲੱਖ ਰੁਪਇਆ ਲੁੱਟ ਕੇ ਫਰਾਰ ਹੋ ਗਏ ਨੇ। ਤੇ ਨਾਲ ਦੀ ਨਾਲ ਇਹ ਵੀ ਦੱਸਿਆ ਜਾ ਰਿਹਾ ਪੁਲਿਸ ਵੱਲੋਂ ਕਿ ਜੋ ਬੈਂਕ ਦੇ ਵਿੱਚ CCTV ਕੈਮਰੇ ਲੱਗੇ ਹੋਏ, ਉਹਨਾਂ ਦੀ DVR ਵੀ ਇਹ ਲੁਟੇਰੇ ਨਾਲ ਲੈ ਕੇ ਚਲੇ ਗਏ ਨੇ, ਜਿਸ ਤੋਂ ਬਾਅਦ ਬੈਂਕ ਦੇ ਉੱਤੇ ਵੀ ਵੱਡੇ ਸਵਾਲ ਖੜੇ ਹੋ ਰਹੇ ਨੇ ਕਿ ਬੈਂਕ ਬ੍ਰਾਂਚ ਹੋਵੇ ਪਰ ਇੱਕ ਵੀ ਸਿਕਿਉਰਿਟੀ ਗਾਰਡ ਜਿਹੜਾ ਬੈਂਕ ਦੇ ਤੈਨਾਤ ਨਹੀਂ, ਜਿਸ ਤੋਂ ਬਾਅਦ ਪੁਲਿਸ ਲਗਾਤਾਰ ਉਹਨਾਂ ਲੁਟੇਰਿਆਂ ਨੂੰ ਲੱਭਣ ਦੀ ਕੋਸ਼ਿਸ਼ ਕਰ ਰਹੀ ਹੈ। ਇਸ ਨੂੰ ਲੈ ਕੇ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਮੌਕੇ ਤੇ ਪਹੁੰਚ ਚੁੱਕੀ ਹੈ, ਬਰੀਕੀ ਦੇ ਨਾਲ ਚੈੱਕ ਕੀਤਾ ਜਾ ਰਿਹਾ ਹੈ ਤੇ ਨਾਲ ਦੀ ਨਾਲ ਹੋਰ ਵੀ ਜਿਹੜੇ CCTV ਕੈਮਰੇ ਨਜ਼ਦੀਕ ਦੇ ਚੈੱਕ ਕੀਤੇ ਜਾ ਰਹੇ ਨੇ, ਕੋਈ ਵਹੀਕਲ ਨਾ ਚੈੱਕ ਕੀਤਾ ਜਾ ਰਿਹਾ ਉਹਨਾਂ ਲੁਟੇਰਿਆਂ ਦਾ, ਜਿਸ ਵਹੀਕਲ ਦੇ ਵਿੱਚੋਂ ਲੁਟੇਰੇ ਆਏ ਹੋਣਗੇ। ਇਸ ਨੂੰ ਲੈ ਕੇ ਤਸਵੀਰਾਂ ਤੁਹਾਨੂੰ ਸਿੱਧੀਆਂ ਅੰਮ੍ਰਿਤਸਰ ਤੋਂ ਦਿਖਾ ਰਹੇ ਹਾਂ, ਜਿੱਥੇ ਕਿ ਦਿਨ ਦਿਹਾੜੇ ਵੱਡੀ ਲੁੱਟ ਹੋਈ ਹੈ। ਇਹ ਦੱਸਿਆ ਜਾ ਰਿਹਾ ਕਿ ਰੋਡ ਤੋਂ ਕਿਲੋ 2 ਕਿਲੋਮੀਟਰ ਪਿੱਛੇ ਬੈਂਕ ਬਣਿਆ, ਜਿੱਥੇ ਕਿ HDFC ਦੀ ਇੱਕ ਛੋਟੀ ਬ੍ਰਾਂਚ, ਜਿੱਥੇ ਕਿ 24 ਤੋਂ 25 ਲੱਖ ਰੁਪਏ ਦੇ ਕਰੀਬ ਲੈਣ ਦੇਣ ਲੋਕਾਂ ਦੇ ਨਾਲ ਹੁੰਦਾ ਹੈ ਤੇ 24 ਲੱਖ ਰੁਪਇਆ ਹੀ ਜਿਹੜੇ ਦੱਸਿਆ ਜਾ ਰਿਹਾ ਕਿ ਲੁਟੇਰੇ ਮੌਕੇ ਤੋਂ ਲੈ ਕੇ ਫਰਾਰ ਹੋ ਗਏ ਨੇ, ਜਿਸ ਤੋਂ ਬਾਅਦ ਪੁਲਿਸ ਲਗਾਤਾਰ ਲੁਟੇਰਿਆਂ ਦੀ ਭਾਲ ਕਰ ਰਹੀ ਹੈ। ਇਸ ਨੂੰ ਲੈ ਕੇ ਸੀਨੀਅਰ ਪੁਲਿਸ ਅਫਸਰਾਂ ਨੇ ਇਸ ਪੂਰੇ ਮਾਮਲੇ ਬਾਰੇ ਕੀ ਕਿਹਾ, ਪਰ ਤੁਸੀਂ ਉਹ ਵੀ ਸੁਣੋ।
ਇਨਫੋਰਮੇਸ਼ਨ ਆਈ ਹੈ, ਕਿਉਂਕਿ ਇਹ ਏਰੀਆ ਜਿਹੜਾ ਹੈ ਪਹਿਲਾਂ ਕਮਿਸ਼ਨਰੇਟ ਤੇ ਜਿਹੜਾ ਹੈ ਅੰਮ੍ਰਿਤਸਰ ਦਿਹਾਤੀ ਇਹਦੀ ਹੱਦ ਤੇ ਹੀ ਪੈਂਦਾ, ਤੇ ਇਨਫੋਰਮੇਸ਼ਨ ਸਾਡੇ ਕੋਲ ਪਹੁੰਚੀ ਹੈ ਤੇ ਸਾਰੀ ਸਾਡੀ ਟੀਮ ਜਦੋਂ ਦਾ ਇਹ ਪਤਾ ਲੱਗਿਆ ਅਸੀਂ ਇੱਥੇ ਆਏ ਹਾਂ, ਸਾਰੀ ਚੀਜ਼ਾਂ ਅਸੀਂ ਦੇਖ ਲਈਆਂ। ਇਹ HDFC ਦਾ ਬੈਂਕ, ਜਿਵੇਂ ਤੁਹਾਨੂੰ ਪਤਾ, ਮੇਨ ਰੋਡ ਤੋਂ ਹਾਰਡਲੀ ਇਹ 100 ਮੀਟਰਸ ਦੀ ਦੂਰੀ ਤੇ ਹੈ ਤੇ ਪੰਜ ਜਿਹੜੇ ਹੈਗੇ ਆ ਲੜਕੇ ਆਏ ਨੇ ਬਿਨਾਂ ਜਿਹੜੇ ਇਹਨਾਂ ਨੇ ਮੂੰਹ ਬੰਨਿਆ ਹੋਇਆ ਸੀ ਤੇ ਇੱਥੇ ਕਿਉਂਕਿ ਗਾਰਡ ਜਿਹੜਾ ਸੀਗਾ ਉਹ ਅਨਆਰਮਡ ਹੈ ਤੇ ਉਹਨੂੰ ਇਹਨਾਂ ਨੇ ਓਵਰਪਾਵਰ ਕੀਤਾ ਤੇ ਅੰਦਰ ਵੀ ਸਟਾਫ ਕੋਈ ਜ਼ਿਆਦਾ ਨਹੀਂ ਹੈ ਇਹਨਾਂ ਦਾ, ਚਾਰ ਕੁ ਦਾ ਇਹਨਾਂ ਦਾ ਸਟਾਫ ਸੀ ਤੇ ਇੱਥੋਂ ਜਿਹੜੀ ਇਹ ਅਮਾਉਂਟ ਲੈ ਕੇ ਗਏ ਨੇ ਉਹ 24 ਦੇ ਕਰੀਬ ਇਹ ਦੱਸ ਰਹੇ ਨੇ। ਬਾਕੀ ਜਿਹੜੀ ਹੈ ਅਜੇ ਇਹਨਾਂ ਦੇ ਜਿਹੜੀ ਫਾਈਨਲ ਜਿਹੜੀ ਟੈਲੀ ਹੈ ਹੋਣੀ ਬਾਕੀ ਹੈ।
ਕੋਈ DVR sir ਇਹਨਾਂ ਮਿਲ ਗਿਆ ਤੁਹਾਨੂੰ ਕਿ ਨਹੀਂ ਲੈ ਕੇ CCTV?
ਇਹ ਇਹਨਾਂ ਦੇ ਮੋਬਾਈਲ, ਇੱਕ ਲੈਪਟਾਪ ਤੇ ਜਿਹੜਾ ਹੈ DVR ਇਹ ਨਾਲ ਲੈ ਗਏ ਸੀ, ਪਰ ਕਿਉਂਕਿ ਇਹ ਬਾਹਰ ਜਿਹੜਾ ਲੈਪਟਾਪ ਮਿਲ ਗਿਆ ਸਾਨੂੰ, ਇਹਨਾਂ ਦੇ ਮੋਬਾਈਲਸ ਮਿਲ ਗਏ ਨੇ ਜਿਹੜੇ ਸੁੱਟ ਕੇ ਗਏ ਨੇ ਤੇ ਇਸ ਤੋਂ ਇਲਾਵਾ ਜਿਹੜਾ DVR ਹੈ ਉਹ ਅਜੇ ਸਾਨੂੰ ਨਹੀਂ ਮਿਲਿਆ।
ਜਿਹੜੇ ਪੰਜ ਜਣੇ ਸਰ ਆਏ ਸੀ, ਉਹਨਾਂ ਕੋਲ ਵੈਪਨ ਹੈਗੇ ਸੀ ਜਾਂ ਕਿਸ ਤਰੀਕੇ ਨਾਲ ਉਹਨਾਂ ਨੇ ਕੀਤਾ?
ਇਹਨਾਂ ਦੇ ਕਹਿਣ ਮੁਤਾਬਕ ਉਹਨਾਂ ਕੋਲ ਤਿੰਨ ਵੈਪਨ ਸੀਗੇ, ਤਿੰਨ ਪਿਸਟਲ ਉਹਨਾਂ ਨੇ ਦਿਖਾਏ ਆ ਤੇ ਸਾਡੀਆਂ ਟੀਮਾਂ ਜਿਹੜੀਆਂ ਹੈ ਔਨ the job ਨੇ।
ਸਰ, ਬੈਂਕ ਦਾ ਕਿੰਨਾ ਕੁ ਕਸੂਰ ਮੰਨਦੇ ਆ, ਕਿਉਂਕਿ ਜੰਗਲੇ ਵੀ ਨਹੀਂ ਲੱਗੇ, ਕੋਈ ਚੌਕੀਦਾਰ ਖਾਸ ਨਹੀਂ ਇੱਥੇ ਪ੍ਰਬੰਧ ਹੈਗੇ, ਕਿ ਉਹਦਾ ਕਿੰਨਾ ਕਸੂਰ ਮੰਨਦੇ?
ਦੇਖੋ ਜੀ, ਇਸੇ ਸਾਰੀ ਚੀਜ਼ ਨੂੰ ਦੇਖਣ ਲਈ ਮੈਂ ਆਪ ਮੌਕੇ ਤੇ ਪਹੁੰਚਿਆ ਤੇ ਇਹ ਸਾਰੀ ਚੀਜ਼ ਇਹਨਾਂ ਨਾਲ ਡਿਸਕਸ ਵੀ ਕੀਤੀ ਹੈ ਕਿ ਇੱਥੇ ਕੋਈ ਜ਼ਿਆਦਾ ਸਿਕਿਉਰਿਟੀ ਦੇ ਬੰਦੋਬਸਤ ਨਹੀਂ ਹਨ। ਮੇਨ ਰੋਡ ਤੋਂ ਸਿਰਫ ਹਾਰਡਲੀ ਜਿਹੜੇ ਕਹਿ ਸਕਦੇ ਆਪਾਂ 100 ਮੀਟਰ ਦੀ ਦੂਰੀ ਤੇ ਇਹ ਬੈਂਕ ਹੈ ਤੇ ਬ੍ਰਾਂਚ ਵੀ ਇਹਨਾਂ ਵੱਲੋਂ ਦੱਸੀ ਗਈ ਹੈ 3 ਪਰਸਨ ਬ੍ਰਾਂਚ।
ਬਾਈਕ ਤੇ ਆਏ ਸੀ ਜਾਂ
3 ਪਰਸਨ ਬ੍ਰਾਂਚ ਇਹਨੂੰ ਕਹਿੰਦੇ ਆ ਤੇ ਜੇ ਡੀਲਿੰਗ ਦੀ ਗੱਲ ਕਰੀਏ ਤਾਂ ਇਹਨਾਂ ਦੀ 35 ਤੋਂ 40 ਲੱਖ ਇਹ ਆਪਣੇ ਵੱਲੋਂ ਦੱਸਦੇ ਨੇ ਕਿ ਇਹਨਾਂ ਦੀ ਡੀਲਿੰਗ ਹੁੰਦੀ ਹੈ ਇੰਨੀ। ਸੋ ਇੰਨਾ ਅਮਾਉਂਟ ਇਹਨਾਂ ਕੋਲ ਹੁੰਦਾ ਹੈ ਤੇ ਇਹਨਾਂ ਵੱਲੋਂ ਕੋਈ ਗਾਰਡ ਜਿਹੜਾ ਪ੍ਰੋਪਰ ਜਿਹੜੀ ਹੋਣੀ ਚਾਹੀਦੀ ਹੈ, ਉਹ ਇਹਨਾਂ ਕੋਲ ਨਹੀਂ ਹੈ। ਸੋ ਇਹਨਾਂ ਨੂੰ ਇਹ ਦੱਸਿਆ ਗਿਆ ਤੇ ਇਹਨਾਂ ਵੱਲੋਂ ਦੱਸਿਆ ਗਿਆ ਕਿ ਸਾਡੀ ਮਜਬੂਰੀ ਹੈ ਕਿ ਬੈਂਕ ਦੀ ਜਿਹੜੀ ਇਹ ਪਾਲਿਸੀ ਹੈ, ਪਰ ਕਿਉਂਕਿ ਇਹ ਕਨਵੇ ਉੱਪਰ ਕਰ ਸਕਦੇ ਨੇ ਤੇ ਇਸ ਤਰੀਕੇ ਦੀ ਜਿਹੜੀ ਪ੍ਰਾਈਵੇਟ ਗਾਰਡ ਇਹਨਾਂ ਨੂੰ ਰੱਖਣੀ ਬਣਦੀ ਹੈ।
ਸਰ, ਇਸ ਤਰ੍ਹਾਂ ਦੇ ਅਨਸਰਾਂ ਦੇ ਉੱਤੇ ਲਗਾਤਾਰ ਤੁਹਾਡੇ ਵੱਲੋਂ ਵੀ ਕਾਰਵਾਈ ਕੀਤੀ ਜੀ, ਪੰਜਾਬ ਦੀ ਪੂਰੀ ਪੁਲਿਸ ਕਰਦੀ ਹੈ, ਪਰ ਫਿਰ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਕਿਤੇ ਨਾ ਕਿਤੇ ਸਵਾਲ ਖੜੇ ਕਰਦੀਆਂ ਪੁਲਿਸ ਦੇ ਅੱਗੇ।
ਸਰ, ਸਾਹਮਣੇ ਦੇਖ ਕੇ ਸਰ।
ਦੇਖੋ ਜੀ, ਗੱਲ ਇਹ ਹੈ ਕਿ ਪੰਜਾਬ ਪੁਲਿਸ ਜਿਹੜੇ ਹੈ ਕਮਿਟਡ ਹੈ ਇਸ ਤਰ੍ਹਾਂ ਦੀ ਜਿਹੜੀਆਂ ਚੋਰੀਆਂ ਠੱਗ ਜਿਹੜੀਆਂ ਇਸ ਤਰੀਕੇ ਦੀਆਂ ਹੋ ਰਹੀਆਂ ਨੇ ਵਾਰਦਾਤਾਂ, ਉਹਨਾਂ ਨੂੰ ਰੋਕਣ ਲਈ ਇਹ ਹਮੇਸ਼ਾ ਅਸੀਂ ਕਮਿਟਡ ਹੈ। ਤੇ ਇਸੇ ਦੇ ਤਹਿਤ ਹੀ ਜਦੋਂ ਵੀ ਸਾਨੂੰ ਇਨਫੋਰਮੇਸ਼ਨ ਮਿਲੀ ਹੈ, ਸਾਡੀ ਪੂਰੀ ਟੀਮ ਇੱਥੇ ਆ ਗਈ ਹੈ। ਸਾਡੀ ਟੀਮਸ ਆਲਰੇਡੀ ਲੱਗ ਗਈਆਂ ਨੇ। ਇਹ ਬੰਦੇ ਆ ਜਲਦੀ ਫੜ ਲਏ ਜਾਣਗੇ।
ਕਦੋਂ ਤੱਕ ਸਰ ਭਰੋਸਾ ਦਿੱਤਾ ਬੈਂਕ ਵਾਲਿਆਂ ਨੂੰ ਜਾਂ ਫਿਰ?
ਨਹੀਂ, ਉਹ ਤਾਂ ਚਲੋ ਹੁਣ ਇਹਦੇ ਵਿੱਚ ਕੋਈ ਟਾਈਮ ਲਿਮਿਟ ਨਹੀਂ ਹੈ, ਬਟ ਅਸੀਂ ਜਲਦੀ ਤੋਂ ਜਲਦੀ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ ਜੀ।
ਸਰ, ਪੰਜ ਦੇ ਪੰਜ ਅੰਦਰ ਆਏ ਸੀ?
ਸਰ, ਇਹ ਕਾਰ ਤੇ ਆਏ ਸੀ ਜਾਂ ਬਾਈਕ ਦੇ ਉੱਤੇ?
ਦੇਖੋ ਜੀ, ਦੋ ਬਾਈਕਸ ਨੇ ਜੀ, ਟੋਟਲ ਪੰਜ ਪਰਸਨ ਨੇ ਇਹ।
ਸਰ, ਸਾਰੇ ਅੰਦਰ ਆਏ ਸੀ ਕਿ ਕੋਈ ਬਾਹਰ ਵੀ ਸੀ?
ਪੰਜੋਂ ਦੇ ਪੰਜੇ ਅੰਦਰ ਗਏ ਸੀ ਤੇ ਉਹਨਾਂ ਨੇ ਜਿਹੜਾ ਹੈ ਜਿਹੜਾ ਟੈਲਰ ਤੇ ਕੈਸ਼ੀਅਰ ਜਿਹੜਾ ਹੈ ਉਹਨਾਂ ਨੂੰ ਪਿਸਟਲ ਦਿਖਾਈ ਹੈ ਤੇ ਇੱਧਰ ਜਿਹੜੇ ਮੈਨੇਜਰ ਸਾਹਿਬ ਸੀਗੇ ਉਹਨਾਂ ਤੋਂ DVR ਵਗੈਰਾ ਤੇ ਬਾਕੀ ਜਿਹੜੀ ਦੂਜੀ ਚਾਬੀ ਹੈ ਉਹਨਾਂ ਮੁੰਡੇ।
ਇਸ ਤਰ੍ਹਾਂ ਦੇ ਅਨਸਰਾਂ ਨੂੰ ਕੋਈ ਚੇਤਾਵਨੀ ਦੇਣਾ ਚਾਹੁੰਦੇ ਹੋ ਸਰ? ਕਿਉਂਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਦੇਣ ਤੋਂ ਬਾਅਦ ਜਦੋਂ ਕਾਬੂ ਆ ਜਾਂਦੇ ਪੁਲਿਸ ਦੇ, ਫਿਰ ਉਹਨਾਂ ਨੂੰ ਅਹਿਸਾਸ ਹੁੰਦਾ।
ਨਹੀਂ, ਠੀਕ ਹੈ ਜੀ, ਉਹ ਸਾਰਾ ਇਹ ਕਾਬੂ ਇਹਨਾਂ ਨੇ ਆ ਹੀ ਜਾਣਾ ਜੀ, ਉਹ ਕੋਈ ਪ੍ਰੋਬਲਮ ਨਹੀਂ ਹੈ। ਅਸੀਂ ਆਪਣੇ ਕੰਮ ਤੇ ਲੱਗੇ ਹੋਏ ਹਾਂ, ਜਲਦੀ ਇਹਨਾਂ ਨੂੰ ਫੜ ਵੀ ਲਵਾਂਗੇ ਤੇ ਸਾਡੀ ਕੋਸ਼ਿਸ਼ ਹੋਏਗੀ ਜਿਹੜੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਵਾਈ ਜੀ।
ਸੋ ਧੰਨਵਾਦ।
ਸਰ, ਇਸ ਵੇਲੇ ਤੁਸੀਂ ਲਾਈਵ ਨਿਊਜ਼ 18 ਤੇ।
ਇਹ ਸਨ ਅੰਮ੍ਰਿਤਸਰ ਦਿਹਾਤੀ।
ਇੱਕ ਵਾਰ ਮੈਂ ਦੁਬਾਰਾ ਚਾਹੁੰਦਾ ਕਿ ਹੁਣੇ ਬੁਲੇਟਿਨ 5 ਵਜੇ ਸਟਾਰਟ ਹੋਇਆ ਸਾਰੇ ਸਰ।
ਨਹੀਂ ਨਹੀਂ, ਹੋ ਗਈ।